ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਜਿਹੜਾ ਅੱਜ ਕਬੂਤਰਬਾਜੀ ਮੁਕਾਬਲਾ ਪਿੰਡ ਮਹਿਮੂਦਪੁਰ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕਰਵਾਇਆ ਗਿਆ, ਜਿਹਦੇ ਵਿੱਚ ਪਿੰਡ ਦੇ ਸਰਪੰਚ ਸਾਹਿਬਾਨ, ਪਿੰਡ ਦੀ ਨੌਜਵਾਨ ਸਭਾ, ਪੰਚਾਇਤ ਤੇ ਪਿੰਡ ਵਾਸੀ ਵੀਰਾਂ ਦਾ ਪੂਰਾ ਸਹਿਯੋਗ ਮਿਲਿਆ। ਔਰ ਇਹ ਜਿਹੜਾ ਹੈਗਾ ਇੱਕ ਆਪਣੇ ਨੌਜਵਾਨਾਂ ਨੂੰ ਚੰਗੇ ਪਾਸੇ ਲੈ ਕੇ ਜਾਣ ਦਾ ਇੱਕ ਵਧੀਆ ਕਦਮ ਹੈਗਾ ਆ। ਨਸ਼ਿਆਂ ਤੋਂ ਦੂਰ ਰਹਿਣ ਦਾ ਇੱਕ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਕਿ ਪਿੰਡ ਦੇ ਸਰਪੰਚ ਦਾ ਤੇ ਨੌਜਵਾਨ ਸਭਾ ਦਾ ਵੱਡਾ ਸਹਿਯੋਗ ਆ। ਪੰਚਾਇਤ ਨੇ ਬਹੁਤ ਵਧੀਆ ਸਾਥ ਦਿੱਤਾ ਔਰ ਮੈਚ ਜਿਹੜਾ ਪੂਰਾ ਵਧੀਆ ਹੋ ਉਤਰਿਆ। ਇਹਦੇ ਵਿੱਚ ਜਿਹੜਾ ਹੈਗਾ ਆ ਆਪਣੇ ਟੋਟਲ 47 ਦੇ ਕਰੀਬ ਕਬੂਤਰ ਉੱਡੇ ਸੀ, ਜਿਹਦੇ ਵਿੱਚੋਂ ਅੱਠ ਕਬੂਤਰਾਂ ਨੇ ਸ਼ਾਮ ਦਾ ਟਾਈਮ ਕੀਤਾ ਤੇ ਜਿਹਦੇ ਵਿੱਚੋਂ ਛੇ ਕਬੂਤਰ ਜਿਹੜੇ ਹੈਗੇ ਸੀ ਇਨਾਮਾਂ ਤੇ ਉੱਡੇ ਤੇ ਜਿਹੜੇ ਕਿ ਸ਼ਾਮ ਤੱਕ ਉੱਡਦੇ ਰਹੇ। ਫਿਰ ਛੇ ਕਬੂਤਰਾਂ ਦੇ ਵਿੱਚ ਪਰਚੀਆਂ ਪਾਈਆਂ ਗਈਆਂ ਤੇ ਤਿੰਨ ਇਨਾਮ ਜਿਹੜੇ ਹੈਗੇ ਆ ਉਹ ਅਲੱਗ-ਅਲੱਗ ਜਿਹੜੇ ਪਲੇਅਰਾਂ ਦੇ ਨਿਕਲੇ ਆ। ਪਹਿਲਾ ਇਨਾਮ ਜਿਹੜਾ ਤੇਲੂ ਬਾਗੋਵਾਲ ਸੀ, ਦੂਜਾ ਮਨੀ ਖੁਸਰੋਪੁਰ ਤੇ ਤੀਜਾ ਸਾਬਾ ਦਸੂਹਾ ਸੀ। ਤੇ ਇਹਦੇ ਤੋਂ ਪਹਿਲਾਂ ਜਿਹੜਾ ਹੈਗਾ ਆ ਇਨਾਮ ਆਪਾਂ ਆਪਣੇ ਖਿਡਾਰੀਆਂ ਨੂੰ ਦੇਣ ਤੋਂ ਪਹਿਲਾਂ ਜਿਹੜਾ ਹੈਗਾ ਆ ਆਪਾਂ ਆਪਣੇ ਸਰਪੰਚ ਸਾਹਿਬ ਤੇ ਆਪਣੇ ਭਾਜੀ ਦਾ ਜਿਹੜਾ ਹੈਗਾ ਨੇ, ਭਾਜੀ ਉਹਨਾਂ ਦਾ ਕੀ ਨਾਮ? ਪ੍ਰੇਮ ਸਿੰਘ ਜੀ, ਇਹਨਾਂ ਦਾ ਜਿਹੜਾ ਹੈਗਾ ਆ ਵਿਸ਼ੇਸ਼ ਸਨਮਾਨ ਜਿਹੜਾ ਆਪਾਂ ਕਰਾਂਗੇ। ਤੇ ਲੰਬੂ ਭਾਜੀ, ਉਹ ਫੜੋ ਤੁਸੀਂ ਸਰੋਪੇ, ਉਹ ਲਫਾਫੇ।
ਆ ਫੋਨ ਆਉਂਦਾ ਕਿਸੇ ਦੇ ਓਏ।
ਉੱਥੇ ਹੀ ਆ ਗਰਾਊਂਡ 'ਚ। ਉੱਥੇ ਦੇਖਣਾ ਬੈਵਾ ਜਲਦੀ ਆਉਣਾ ਉੱਥੇ। ਤੇਲੂ ਵਾਲੀ।
ਤੇ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ।
ਪਾਈ ਦੀ ਆ।
ਉੱਧਰ ਵੀ ਉੱਪਰ ਦੀ ਆਉਣਾ ਬਾਬਾ
ਤੇ ਇਹ ਜੀ ਆਪਣੇ ਪ੍ਰੇਮ ਸਿੰਘ ਜੀ, ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸਾਡਾ ਜੀ। ਠੀਕ ਹੈ ਜੀ। ਤੇ ਟੂਰਨਾਮੈਂਟ ਜਿਹੜਾ ਕਰਾਉਣ ਦੇ ਵਿੱਚ ਸਾਰਿਆਂ ਦਾ ਬਹੁਤ ਵਧੀਆ ਸਹਿਯੋਗ ਰਿਹਾ ਜੀ। ਬਹੁਤ ਬਹੁਤ ਮੁਬਾਰਕਾਂ ਜੀ। ਇਹ ਸਾਡੇ ਸਰਪੰਚ ਸਾਹਿਬ ਨੂੰ ਜੀ। ਤੇ ਬਹੁਤ ਬਹੁਤ ਮੁਬਾਰਕਾਂ, ਇੱਕ ਵਾਰੀ ਫੇਰ ਦਿਲੋਂ ਧੰਨਵਾਦ ਆ ਸਾਰਿਆਂ ਦਾ। ਤੇ ਤਾੜੀਆਂ ਮਾਰ ਦਿਓ ਜੀ ਸਾਰੇ ਪੰਚਾਇਤ ਦੇ ਨਾਂ ਤੇ ਜੀ। ਤੇ ਇੱਕ ਆਪਣਾ ਲੰਬੂ ਭਾਜੀ ਜੀ, ਇਹਨਾਂ ਦਾ ਜਿਹੜਾ ਮੇਨ ਜਿਹੜਾ ਹੈਗਾ ਸਾਰਾ ਕੰਮ ਹੀ ਭਾਜੀ ਹੋਣਾਂ ਦਾ ਸੀ। ਤੇ ਫੜਾ ਦਿਓ ਤੁਸੀਂ ਹੁਣ ਆ ਵੀ। ਇੱਥੇ ਆ ਜਾਓ। ਆ ਜਾਓ ਉੱਪਰ ਜੀ। ਤੇ ਆਹ ਆਪਣੇ ਲੰਬੂ ਭਾਜੀ ਦਾ ਵੀ ਜੀ ਵਿਸ਼ੇਸ਼ ਸਨਮਾਨ ਕਰ ਰਹੇ ਆ, ਠੀਕ ਹੈ ਜੀ। ਇਹਨਾਂ ਨੇ ਵੀ ਜਿਹੜਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਜੀ। ਬਹੁਤ ਬਹੁਤ ਮੁਬਾਰਕਾਂ ਬਾਈ ਜੀ। ਤੇ ਹੁਣ ਜਿਹੜਾ ਹੈਗਾ ਆ, ਆਪਾਂ ਜੇਤੂ ਖਿਡਾਰੀਆਂ ਨੂੰ ਜਿਹੜੇ ਹੈਗੇ ਆ ਉਹ ਇਨਾਮ ਜਿਹੜੇ ਦੇਵਾਂਗੇ, ਜਿਹਦੇ ਵਿੱਚ ਜਿਹੜਾ ਹੈਗਾ ਆ ਤੀਜਾ ਇਨਾਮ ਪਹਿਲਾਂ ਆਪਾਂ ਦੇਵਾਂਗੇ ਜੀ ਆਪਣਾ ਵੀਰ ਸਾਬਾ ਦਸੂਹਾ। ਤੁਹਾਡਾ ਹੈ ਜੀ ਸਾਬਾ ਦਸੂਹਾ, ਇਹ ਛੱਤ ਵਾਲਾ ਪੱਖਾ ਆ।
ਆ ਲਓ ਵੀਰ ਜੀ, ਆ ਫੜੋ ਪੱਖਾ, ਛੱਤ ਵਾਲਾ ਪੱਖਾ ਤੇ ਤੀਜੇ ਇਨਾਮ ਵਾਲਾ ਕੱਪ ਤੈਨੂੰ। ਉਹ ਇੰਦਰ ਵੀਰੇ, ਤੀਜੇ ਇਨਾਮ ਵਾਲਾ ਕੱਪ ਇੱਧਰ ਫੜਾ ਦਿਓ। ਇਹ ਜਿਹੜਾ ਹੈਗਾ ਜੀ ਆਪਣੇ ਪਿੰਡ ਦੀ ਪੰਚਾਇਤ ਵੱਲੋਂ ਤੇ ਨੌਜਵਾਨ ਸਭਾ ਵੱਲੋਂ ਜਿਹੜਾ ਹੈਗਾ ਆ ਤੀਜਾ ਇਨਾਮ ਛੱਤ ਵਾਲਾ ਪੱਖਾ ਤੇ ਨਾਲ ਕੱਪ ਆ ਜੀ। ਬਹੁਤ ਬਹੁਤ ਮੁਬਾਰਕਾਂ ਬਾਈ ਜੀ, ਸਾਬਾ ਦਸੂਆ। ਤੇ ਦੂਜਾ ਇਨਾਮ ਜਿਹੜਾ ਹੈਗਾ ਵੀਰ ਮਨੀ ਖੁਸਰੋਪੁਰ, ਇਹ ਜਲੰਧਰ ਦੇ ਲਾਗੋਂ ਆਪਣੇ ਭਰਾ ਪੁੱਜੇ ਨੇ।
ਭਾਈ, ਦੂਜਾ ਤੀਜਾ ਇਕੱਠੇ ਦੇ ਦਿਓ।
ਦੂਜਾ ਤੇ ਤੀਜਾ ਇਨਾਮ।
ਬਹਿ ਜਾਓ ਤਿੰਨ ਤਿੰਨ ਚਾਰ ਜਣੇ ਅੱਗੇ, ਬਾਕੀ ਪਹਿਲਾ ਦੂਜਾ ਭਾਜੀ।
ਬਹਿ ਜਾਓ ਅੱਗੇ ਵੀਰੇ, ਬਹਿ ਜਾਓ ਅੱਗੇ।
ਬਹਿ ਜਾਓ ਅੱਗੇ, ਬਹਿ ਜਾਓ ਜਿਹਨੇ ਬਹਿਣਾ।
ਵੀਰੇ, ਪਿੱਛੇ ਰਹਿਣ ਦਿਓ ਨਾ ਇਹਨੂੰ ਕੂਲਰ ਨੂੰ।
ਠੀਕ ਹੈ, ਠੀਕ ਹੈ, ਬਹਿ ਜਾਓ, ਬਹਿ ਜਾਓ।
ਇਕੱਠੇ ਦੇ ਦਿੰਦੇ ਆ, ਇੱਧਰ ਫੜਾਓ ਕੱਪ ਮਾਨਕੀ ਭਾਜੀ।
ਇੱਧਰ ਆ ਜਾਓ ਤੁਸੀਂ, ਇੱਧਰ ਆ ਜਾਓ ਤੁਸੀਂ। ਫੜ ਲਓ, ਫੜ ਲਓ।
ਸੈਕਿੰਡ ਦੋਵੇਂ ਜੀ।
ਇੱਥੇ ਖੇਤੇ ਭਾਈ ਦੀ
ਇਹ ਜੀ ਪਹਿਲਾ,
ਇੱਥੇ ਆ ਯਾਰ ਵੀ ਆ ਵੀ ਖਿੱਚ ਗਿਆ ਤਾਂ
ਪਹਿਲਾ ਤੇ ਦੂਜਾ ਇਨਾਮ ਤੇਲੂ ਬਾਗੋਵਾਲ ਤੇ ਮਣੀ ਖੁਸਰੋਪੁਰ। ਠੀਕ ਹੈ ਜੀ, ਇਹਨਾਂ ਭਰਾਵਾਂ ਨੇ ਜਿੱਤਿਆ। ਫਰਾਟਾ ਪੱਖਾ ਆ ਤੇ ਨਾਲ ਵੀਰ ਜੀ ਕੂਲਰ ਆ। ਪਹਿਲੇ ਨੂੰ ਕੂਲਰ ਸੀ, ਦੂਜੇ ਨੂੰ ਫਰਾਟਾ ਪੱਖਾ ਤੇ ਤੀਜੇ ਨੂੰ ਜਿਹੜਾ ਛੱਤ ਵਾਲਾ ਪੱਖਾ ਸੀ, ਜਿਹੜਾ ਸਾਬੇ ਵੀਰ ਦਾ ਬਣਿਆ ਸੀ। ਤੇ ਇਹ ਭਰਾਵਾਂ ਦੇ ਕਬੂਤਰ ਨੇ ਜਿਹੜੇ ਜਿੱਤੇ ਨੇ। ਤੇ ਇੱਕ ਵਾਰ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ ਜਿਹੜੇ ਇੱਥੇ ਪਹੁੰਚੇ ਤੇ ਸਾਰੇ ਜੇਤੂ ਖਿਡਾਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ।
ਉਹ ਬੰਦ ਕਿੱਥੋਂ ਹੋਣਾ ਇਹ ਜੇ ਕਰਨਾ ਹੋਇਆ ਤੇ।
ਬਹਿ ਥੱਲੇ ਬਹਿ ਜਾਓ ਨਾ। ਆਇਆ ਸਾਬਿਆ, ਥੱਲੇ ਬਹਿ, ਥੱਲੇ ਬਹਿ, ਦੋ ਤਿੰਨ ਅੱਗੇ ਆਏ ਛੋਟੇ ਛੋਟੇ, ਬਹਿ ਥੱਲੇ। ਬਹਿ ਜਾਓ 2 ਮਿੰਟ ਫੋਟੋ, ਚਲੋ ਫਿਰ ਫਟਾਫਟ ਫੜ ਲਓ।
ਚੱਲ।
ਥੱਲੇ ਬਹਿ, ਤੇਲ ਮੁੰਡੇ ਭੇਜੇ ਤਾਂ ਅਸੀਂ ਦੋ। ਵਧੀਆ ਆਵੇ, ਵਧੀਆ।
ਸਾਰੇ ਬੰਦੇ ਨਹੀਂ ਆਉਣੇ, ਤੇਲੂ ਆਉਣਾ ਚਾਹੀਦਾ। ਤੇਲੂ ਕੱਢ ਦੇ, ਬਾਕੀ ਆਉਂਦੇ।
ਇਹ ਬਾਈ ਜੀ ਆਪਣੇ ਸਾਰੇ ਦੇ ਸਾਰੇ ਭਰਾ, ਪੰਚਾਇਤ ਇੱਕ ਵਾਰ ਫੇਰ ਤੁਹਾਨੂੰ ਦੱਸਦੀ ਹੈ, ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ। ਔਰ ਇਸ ਪਿੰਡ ਦੀ ਇੱਕ ਤੁਹਾਨੂੰ ਖਾਸੀਅਤ ਦੱਸਦੀ ਹੈ ਬਾਈ, ਇੰਨਾ ਸੋਹਣਾ ਪਿੰਡ ਆ, ਛੋਟੇ ਜਿਹੇ ਪਿੰਡ ਦੇ ਵਿੱਚ ਜਿਹੜਾ ਸਰਪੰਚ, ਪੰਚਾਇਤ ਜਾਂ ਪਿੰਡ ਦੇ ਨੌਜਵਾਨ ਸਭਾ ਸਾਰਿਆਂ ਵੱਲੋਂ ਜਿਹੜਾ ਹੈਗਾ ਉਪਰਾਲਾ ਕੀਤਾ ਗਿਆ, ਬਹੁਤ ਸੋਹਣੀ ਪਾਰਕ ਬਣਾਈ ਗਈ ਆ, ਜਿਹੜੀ ਕਿ ਆਪਣੇ ਲਾਗੇ ਸਾਗੇ ਮੁਕੇਰੀਆਂ ਬਲਾਕ ਵਿੱਚ ਮੈਂ ਹੋਰ ਕਿਤੇ ਨਹੀਂ ਦੇਖੀ। ਨਾਮਧਾਰੀ ਸਪੋਰਟਸ ਕਲੱਬ ਦੇਖੋ। ਔਰ ਇਸ ਪਿੰਡ ਦੇ ਵਿੱਚ ਨਸ਼ਾ ਜਿਹੜਾ ਵਰਜਿਤ ਆ, ਕੋਈ ਨਸ਼ਾ ਨਹੀਂ ਕਰਦਾ। ਇਸ ਪਿੰਡ ਦੀਆਂ ਕਾਫੀ ਖਾਸੀਅਤਾਂ ਨੇ। ਔਰ ਬੱਚਿਆਂ ਦੇ ਵਾਸਤੇ ਜਿਹੜੇ ਹੈਗੇ ਆ ਝੂਲੇ ਵਗੈਰਾ ਵੀ ਲਾਏ ਗਏ ਨੇ, ਆਟੋਮੈਟਿਕ ਜਿਮ ਵੀ ਲੱਗੀ ਹੋਈ ਆ ਬਾਈ। ਹਰ ਚੀਜ਼ ਇਸ ਪਿੰਡ ਦੇ ਵਿੱਚ ਹੈਗੀ ਆ ਬਾਈ, ਤੁਸੀਂ ਦੇਖ ਸਕਦੇ ਹੋ।
ਇਹ ਹੈ ਪਿੰਡ ਮਹਿਮੂਦਪੁਰ, ਮੁਕੇਰੀਆਂ ਤਹਿਸੀਲ ਦਾ ਪਿੰਡ, ਜ਼ਿਲ੍ਹੇ ਹੁਸ਼ਿਆਰਪੁਰ ਦਾ। ਤੇ ਕਿੱਦਾਂ ਦਾ ਲੱਗਾ ਤੁਹਾਨੂੰ? ਦੇਖੋ ਗਰਾਊਂਡਾਂ ਜਿਹੜੀਆਂ ਅਲੱਗ-ਅਲੱਗ ਵਾਲੀਬਾਲ ਦੀਆਂ ਗਰਾਊਂਡਾਂ, ਇੱਥੇ ਬਹੁਤ ਵਧੀਆ ਜਿਹੜੇ ਮੈਚ ਵੀ ਕਰਾਏ ਜਾਂਦੇ ਨੇ ਵਾਲੀਬਾਲ ਦੇ, ਔਰ ਵੱਡੀਆਂ ਜਿਹੜੀਆਂ ਲਾਈਟਾਂ ਵੀ ਲਗਾਈਆਂ ਹੋਈਆਂ ਨੇ। ਦੇਖੋ ਸਾਰੇ ਬੰਨੇ ਕਿੰਨਾ ਵਧੀਆ ਸਿਸਟਮ ਕੀਤਾ ਹੋਇਆ ਆ। ਤੇ ਪਿੰਡ ਦਾ ਜਿਹੜਾ ਹੈਗਾ ਇਕੱਠ ਬਹੁਤ ਵਧੀਆ, ਸਾਰੇ ਵੀਰ ਰਲ ਕੇ ਕੰਮ ਕਰਦੇ ਨੇ, ਤਾਂ ਹੀ ਬਾਈ ਜਿਹੜੇ ਕੰਮ ਹੈਗੇ ਸਿਰੇ ਚੜ੍ਹਦੇ ਨੇ, ਜਦੋਂ ਪੂਰਾ ਪਿੰਡ ਜਿਹੜਾ ਇਕਜੁੱਟ ਹੋ ਕੇ ਚੱਲੇ। ਦੇਖੋ ਘਾਹ ਲੱਗਾ ਹੋਇਆ ਆ, ਵਧੀਆ ਆ, ਸਾਰੇ ਦੇ ਸਾਰੇ ਬੱਚੇ ਜਿਹੜੇ ਸ਼ਾਮ ਨੂੰ ਇੱਥੇ ਖੇਡਣ ਆਉਂਦੇ ਨੇ। ਤੇ ਬਾਕੀ ਕਿੱਦਾਂ ਦੀ ਲੱਗੀ ਵੀਡੀਓ ਜਰੂਰ ਦੱਸਣਾ ਜੀ। ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਹਾਂ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।
ਉਹ ਬਈ ਚਾਬੀ।